ਉਹ ਜਿਹੜੀਆਂ ਸ਼ਹਿਰ ਕੈਨੇਡਾ ਇੰਗਲੈਂਡ ਤੱਕ ਫੇਮਸ ਹੋ ਗਈਆਂ, ਉਹ ਜਿਹੜੀਆਂ ਸ਼ਹਿਰ ਇੰਗਲੈਂਡਾ ਤੱਕ, ਸ਼ਹਿਰ ਇੰਗਲੈਂਡ ਕੈਨੇਡਾ ਮੈਲਬੌਰਨ ਟੋਰਾਂਟੋ ਤੱਕ ਫੇਮਸ ਹੋ ਗਈਆਂ।
ਭਰਾਵਾ ਕਰਾਏ ਡੈਡੀ ਨੇ ਦੋ ਵਿਆਹ, ਉਧਰੋਂ ਹਰਮਨ ਚੀਮਾ ਜੰਮ ਪਿਆ, ਉਧਰੋਂ ਇਹ ਜੰਮ ਪਿਆ।
ਭੈਣ ਤੋਂ ਆ ਕੇ ਤੇ ਬਕਵਾਸ ਮਾਰੀ ਜਾਂਦੇ ਚੰਡੀਗੜ੍ਹ ਦੇ, ਇਹਨਾਂ ਦੇ ਨਾਸ ਮਾਰਿਆ ਵਾ ਆ ਕੇ ਅੰਮ੍ਰਿਤਸਰ ਤੋਂ।
ਸੁਣਦੇ ਹੋ? ਨਹੀਂ ਸੁਣਦੇ। ਸਤਿ ਸ਼੍ਰੀ ਅਕਾਲ ਦੋਸਤੋ, ਮੋਹਾਲੀ ਵਿਖੇ ਇਸ ਸਮੇਂ ਥ੍ਰੀ ਵੀ ਟੂ 'ਚ ਖੜੇ ਆ ਤੇ ਜਿਵੇਂ ਤੁਹਾਡੇ ਨਾਲ ਵੱਖ-ਵੱਖ ਉਪਰਾਲੇ ਵੀ ਲੈ ਕੇ ਆਉਂਦੇ ਰਹਿੰਦੇ ਆ, ਵੱਖ-ਵੱਖ ਅਪਡੇਟਸ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਆ, ਤੇ ਉੱਥੇ ਹੀ ਕਿਹਾ ਜਾਂਦਾ ਹੈ ਕਿ entertainment ਦਾ ਵੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਵੱਡਾ ਯੋਗਦਾਨ ਹੁੰਦਾ ਹੈ। ਸੋ ਤੁਹਾਡੇ ਲਈ ਇੱਕ ਹਲਕਾ ਫੁਲਕਾ ਜਿਹਾ entertainment ਵੀ ਲੈ ਕੇ ਆਏ ਆ ਤੇ ਇੱਥੇ ਨੌਜਵਾਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਪੁੱਛਦੇ ਹਾਂ ਉਹਨਾਂ ਦਾ ਫੇਵਰੇਟ ਸਿੰਗਰ ਕੌਣ ਹੈ ਤੇ ਕਿਹੜਾ ਗੀਤ ਉਹਨਾਂ ਨੂੰ ਜ਼ਿਆਦਾ ਪਸੰਦ ਹੈ ਜਿਹੜਾ ਇਸ ਸਮੇਂ ਉਹਨਾਂ ਦੀ ਗੱਡੀ ਦੇ ਵਿੱਚ ਰਿਪੀਟ ਤੇ ਚੱਲ ਰਿਹਾ। ਦੇਖਦੇ ਹਾਂ ਕੀ ਕੀ ਜਵਾਬ ਦੇਣਗੇ, ਕੁਝ ਫਨੀ ਟਵਿਸਟ ਵੀ ਹੋਵੇਗਾ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਤੁਸੀਂ ਹੁਣੇ ਕਮੈਂਟਾਂ 'ਚ ਦੱਸ ਦਿਓ ਤੁਹਾਡਾ ਫੇਵਰੇਟ ਸਿੰਗਰ ਕੌਣ ਹੈ ਤੇ ਤੁਸੀਂ ਕਿਹੜਾ ਗੀਤ ਇਸ ਸਮੇਂ ਜ਼ਿਆਦਾ ਸੁਣ ਰਹੇ ਹੋ। ਸੋ ਆਜੋ ਸ਼ੁਰੂ ਕਰੀਏ ਅੱਜ ਦੀ ਵੀਡੀਓ। ਕੀ ਨਾਮ ਹੈ ਵੀਰੇ?
ਆਪਣਾ ਵੀਰ ਸੁਖਵਿੰਦਰ ਸਿੰਘ।
ਤੁਹਾਡਾ ਫੇਵਰੇਟ ਸਿੰਗਰ ਕੌਣ ਹੈ ਜੀ?
ਹਰਮਨ ਚੀਮਾ।
ਫੇਵਰਟ ਸਿੰਗਰ
ਹੈਂ?
ਹਰਮਨ ਚੀਮਾ ਇਹਦਾ।
ਉਹ ਮੁੱਛਾਂ ਸਾਡੀਆਂ ਸੀ ਰੱਖਦੇ ਆਂ ਖੁੰਡੀਆਂ।
ਇਹ ਨਹੀਂ ਨਹੀਂ, ਇਹਦਾ ਰਿਸ਼ਤੇਦਾਰ ਹੈ ਨਾ ਉਹ
ਸੋਨੂੰ ਸਿੱਧੂ ਵਾਲਾ ਨਹੀਂ ਹੈਗਾ? ਕਿਹੜਾ ਕਿਹੜਾ ਜੀ?
ਹਰਮਨ ਚੀਮਾ, ਇਹਨਾਂ ਦੇ ਖਾਨਦਾਨ ਚ ਆਉਂਦਾ ਪਿੱਛੋਂ।
ਨਹੀਂ ਨਹੀਂ,
ਇਹਦੇ ਡੈਡੀ ਦੇ ਦੋ ਵਿਆਹ ਹੋਏ ਸੀ, ਪੁਰਾਣੀ ਮੰਮੀ ਦਾ।
ਜ਼ਿਆਦੇ ਹੋ ਗਿਆ ਜੀ।
ਸੱਚੀ ਭਰਾਵਾ ਕਰਾਏ ਇਹਦੇ ਡੈਡੀ ਨੇ ਦੋ ਵਿਆਹ, ਉਧਰੋਂ ਹਰਮਨ ਚੀਮਾ ਜੰਮ ਪਿਆ, ਉਧਰੋਂ ਇਹ ਜੰਮ ਪਿਆ।
ਉਹ ਜਿਹੜੀਆਂ ਸ਼ਹਿਰ ਕੈਨੇਡਾ ਇੰਗਲੈਂਡ ਤੱਕ ਫੇਮਸ ਹੋ ਗਈਆਂ, ਉਹ ਜਿਹੜੀਆਂ ਸ਼ਹਿਰ ਇੰਗਲੈਂਡਾ ਤੱਕ, ਸ਼ਹਿਰ ਇੰਗਲੈਂਡ ਕੈਨੇਡਾ ਮੈਲਬੌਰਨ ਟੋਰਾਂਟੋ ਤੱਕ ਫੇਮਸ ਹੋ ਗਈਆਂ।
ਹੁਣ ਇਹਨਾਂ ਦਾ ਰੌਲਾ ਚੱਲਣ ਦਿਆ, ਅੱਧਾ ਕਿੱਲਾ ਇਹਨਾਂ ਤੋਂ।
ਫੁੱਦੀ ਦੇ ਆ ਇਹ ਭੈਣ ਤੋਂ ਆ ਕੇ ਤੇ ਬਕਵਾਸ ਮਾਰੀ ਜਾਂਦੇ ਚੰਡੀਗੜ੍ਹ ਦੇ, ਇਹਨਾਂ ਦੇ ਨਾਸ ਮਾਰਿਆ ਵਾ ਆ ਕੇ ਅੰਮ੍ਰਿਤਸਰ ਤੋਂ।
ਉਹ ਨਹੀਂ ਦਿੰਦਾ ਬਿੱਲ।
ਇਹ ਦੰਦ- ਰਹਿਣ ਦੇ, ਚਾਹ ਨਾ ਦਈਏ, ਪੈਸੇ ਨਹੀਂ ਦਿੰਦੇ, ਭੱਜ ਜਾਂਦੇ ਆ।
ਚੱਲ ਜਾ ਲਿਆ ਸਕੈਨਰ ਹੈ, ਲਿਆ ਸਕੈਨ ਕਰ, ਹਾਲੇ ਸਕੈਨ ਕਰ, ਕਿੰਨੇ ਪੈਸੇ ਦਾ
ਕਿਹੜਾ ਸਿੰਗਰ ਕਿਹੜਾ ਵਧੀਆ ਲੱਗਦਾ ਤੁਹਾਨੂੰ? ਚਲੋ ਇਹਦਾ ਕੱਟ ਦਾਂਗੇ ਬਾਅਦ। ਕਿਹੜਾ ਸਿੰਗਰ ਵਧੀਆ ਲੱਗਦਾ ਜੀ?
ਸਿੰਗਰ ਵੀ ਐਂ ਤਾਂ ਕੋਈ ਹੈ ਨਹੀਂ ਵੀ ਸਿੰਗਰ ਵਧੀਆ ਲੱਗਦਾ, ਸਾਰੇ ਠੀਕ ਆ।
ਗੱਡੀ 'ਚ ਕਿਹੜਾ ਗੀਤ ਵਧੀਆ ਚੱਲਦਾ ਇਸ ਟਾਈਮ?
ਮੈਂ ਤਾਂ ਐਕਟਿਵੇ ਤੇ ਆ ਵੀਰੇ, ਆਏ ਗੱਡੀ 'ਚ।
ਨਾ ਵੈਸੇ ਚਲੋ ਘਰੇ ਜਾਂ ਕਿਤੇ ਵੀ ਸੁਣਦੇ ਹੋ, ਮੋਬਾਈਲ ਤੇ ਸੁਣਦੇ ਹੋ, ਕਿਹੜਾ ਗੀਤ ਸੁਣਦੇ ਹੋ?
ਸੁਣਦਾ ਹੀ ਹੋਏਗਾ ਜਦੋਂ ਬੋਲਾ ਵਾ।
ਉਹ ਗਾਲਾਂ ਨਾ ਕੱਢ ਬਾਈ ਨੇ ਪਾਣੀ ਹੁੰਦੀ ਵਿੱਚ।
ਕੋਈ ਨਹੀਂ, ਇਹਦੇ ਵਿੱਚ ਇੰਨਾ ਘੱਟ ਹੀ ਲੈ।
ਅੱਛਾ ਤੂੰ ਦਿਖਾ ਦੇਣਾ ਵੀ ਮੈਂ ਅੰਮ੍ਰਿਤਸਰ ਤੋਂ ਆਇਆ।
ਨਹੀਂ ਤੇ ਕੀ ਕਿਹੜਾ ਗਾਣਾ ਸੁਣਦੇ ਤੁਸੀਂ ਦੱਸੋ?
ਸਿੰਗਰ ਵੀਰ ਸਾਰੇ ਹੀ ਵਧੀਆ, ਮਾੜਾ ਕਦੇ ਕਿਸੇ ਨੂੰ ਕਹਿਣਾ ਸਾਰੇ।
ਨਹੀਂ, ਜ਼ਿਆਦਾ ਵਧੀਆ ਕਿਹੜਾ ਲੱਗਦਾ? ਆਪਾਂ ਇਹਦਾ ਮਾੜਾ ਤਾਂ ਕਹੀ ਨਹੀਂ ਆਪਾਂ।
ਆਹੋ, ਜ਼ਿਆਦਾ ਵਧੀਆ ਨਵਿਆਂ ਚੋਂ ਕਿ ਪੁਰਾਣਿਆਂ ਚੋਂ?
ਹਾਂ, ਜ਼ਿਆਦਾ ਵਧੀਆ ਕਿਹੜਾ ਲੱਗਦਾ ਨਵਿਆਂ ਚੋਂ?
ਨਵਿਆਂ ਚੋਂ ਤਾਂ ਅਰਜਨ ਹੀ ਆ ਵੀਰ,
ਅਰਜਨ
ਐ ਨਾਮ ਵਿੱਚ ਲੱਗਦੀ ਨੀ ਕੋਈ ਲੱਗਾ ਮਾਤਰਾ, ਅਰਜਨ ਮੂਹਰੇ ਦੱਸ ਕਿਹੜਾ ਲਵੇ ਟੱਕਰਾ।
ਹਨਾ।
ਅਰਜਨ ਅਰਜਨ ਹੋਈ ਪਈ ਆ।
ਹੂੰ
ਠੀਕ ਆ, ਪੁਰਾਣਿਆਂ ਚੋਂ?
ਪੁਰਾਣੇ ਤਾਂ ਤਕਰੀਬਨ ਸਾਰੇ ਹੀ ਵਧੀਆ ਲੱਗਦੇ ਵੀਰ।
ਠੀਕ ਹੈ। ਤੁਹਾਨੂੰ ਜੀ?
ਹਰਭਜਨ ਮਾਨ, ਮਨਮੋਹਨ ਵਾਰਸ, ਬਿੰਦ ਰਖੀਆ, ਸਾਰੇ ਹੀ
ਦੇ ਹੇਠ ਕੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਪਾਲੀ ਨੀ।
ਵਧੀਆ ਪੁਰਾਣੇ ਤਾਂ।
ਬਿੰਦ ਰਖੀਆ ਮਰ ਗਿਆ ਵਾ।
ਉਹ ਪੁਰਾਣਿਆਂ ਚੋਂ ਗਾਣੇ ਤਾਂ ਚੱਲਦੇ ਨੇ ਅਜੇ ਵੀ
ਸਿੰਗਰ ਦਾ ਵਧੀਆ ਹੈ ਸੁਣਨਾ, ਬਾਈ ਨੇ ਕਿਹਾ ਵੀ ਗੱਡੀ 'ਚ ਗਾਣੇ ਆ,
ਚੱਲਦੇ ਉਹਨਾਂ ਦੇ ਗਾਣੇ?
ਚੱਲਦੇ ਨੇ।
ਸੁਣਦਾ ਹੋਣਾ ਫਿਰ।
ਇਹਨਾਂ ਨੂੰ ਪਤਾ ਨਹੀਂ ਨਾ।
ਤੁਹਾਨੂੰ ਕਿਹੜਾ ਵਧੀਆ ਲੱਗਦਾ?
ਮੈਂ ਸੁਣਦਾ ਨਹੀਂ ਵੀਰ ਗਾਣੇ।
ਉਹ ਨਾਲੇ ਉਹਨੂੰ ਕਹਿਣ ਲੱਗੇ ਸੀ ਬਾਈ ਨੂੰ ਵੀ ਬੋਲਾ ਤੂੰ ਸੁਣਦਾ ਨਹੀਂ, ਆਪ ਤੁਸੀਂ ਸੁਣਦੇ ਨਹੀਂ।
ਤੂੰ ਐਂ ਹੀ ਕਰਤਾ ਨਾਲ ਆਹ ਗੁੰਗਾ ਬਣਾ ਊਂ ਕਰਦੇ ਊਂ ਊਂ।
ਕਿਹੜਾ ਸੁਣਦੇ ਹੋ?
ਹੂੰ ਹੂੰ।
ਉਹ ਹੋਰ ਤਾਂ ਨਹੀਂ ਮੂੰਹ 'ਚ ਕਿਤੇ ਗੁਲਾਬ ਜਾਮਣ ਪਾਈ ਬੈਠੇ?
ਨਹੀਂ ਨਹੀਂ।
ਨਾ ਨਾ, ਗੁਲਾਬ ਜਾਮੁਨ ਨੂੰ ਥੈਲੀ ਲਾਈ ਹੋਣੀ ਇਹਨੇ।
ਯਾਰ ਸਾਲ।
ਅੱਜ ਸਾਰੇ ਭੇਤ ਖੋਲਣੇ ਆ ਦੋਸਤਾਂ ਦੇ।
ਚੱਲ ਇੰਨਾ ਹੀ ਬੜਾ
ਕਿਹੜਾ ਸੁਣਦੇ ਹੋ ਵੀਰੇ ਜ਼ਿਆਦੇ?
ਹੈਂ?
ਕਿਹੜਾ ਗੀਤ ਪਸੰਦ ਆ ਜ਼ਿਆਦੇ?
ਦੱਸ ਦੇ ਯਾਰ,
ਗੀਤ ਕੋਈ ਵੀ ਨਹੀਂ ਯਾਰ ਅਸੀਂ।
ਸੁਣਾ ਹੀ ਦੇ ਕੋਈ ਵਧੀਆ ਜਿਹਾ ਸੁਣਾ ਦੇ ਕੋਈ।
ਹੈਂ? ਮੈਨੂੰ ਆਉਂਦਾ ਨਹੀਂ ਗਾਣਾ ਕੋਈ।
ਲਾ ਦੂੰ ਆਉਣ ਦੇ ਇੱਕ ਕਦਾ
ਇਹਨੂੰ ਆਉਂਦਾ ਬਾਈ, ਇਹ ਵਧੀਆ ਗਾਉਂਦਾ ਮੁੰਡਾ। ਚੱਲ ਸੁਣਾ ਦੇ ਸੁੱਖੀ, ਅੱਜ ਮੇਰਾ ਭਰਾ ਨਹੀਂ ਏਦਾਂ ਨਾ ਕਰਿਆ ਕਰ ਆਪਣਾ।
ਨਹੀਂ ਹੁੰਦਾ।
ਚੱਲ ਸੁਣਾ ਦੇ ਭਰਾ,
ਸੁਣਾ ਦੋ, ਚੱਲ ਥੋੜਾ ਜਿਹਾ ਸੁਣਾ ਦੋ।
ਕਿਹੜਾ ਸੁਣਾਈਏ?
ਮਜ਼ਾਕ ਨਹੀਂ। ਤੂੰ ਸੁਣਾ ਗਾਣਾ ਉਹੀ ਸੁਣਾ ਜਿਹੜਾ ਉੱਥੇ ਸੁਣਾਇਆ ਹੈ ਤੇ ਜੁਗਨੂ ਦੇ ਬੈਠੇ।
ਕਿੱਥੇ? ਓਹੋ, ਟਾਈਮ ਪਾਸ। ਅੱਛਾ ਅੱਛਾ, ਸੁਣਾ ਦਈਏ।
ਫੜ ਲਾ ਕੋਈ ਨਹੀਂ, ਲੈ
ਬਹਿ ਜਾ ਵੀਰ,
ਕੋਈ ਨੀ ਕੋਈ ਨੀ, ਚੱਲ ਚੱਲਾਂਗੇ।
ਮੈਂ ਫੜ ਲੈਣਾ। ਹੁਣ ਹਲੇ ਟਾਈਮ ਨਹੀਂ ਨਾ ਹੋਇਆ, ਛੇ ਵਜੇ ਹਲੇ।
ਕੋਈ ਨੀ ਕੋਈ ਨੀ।
ਲੈ ਤੂੰ ਸੁਣਾ ਦੇ।
ਮੈਂ ਫਿਰ ਤੇਰੇ ਸ਼ੋਅ ਕਰਾਉਣੇ, ਫਿਰ ਕੀ ਕਹਿ ਕਰਾਂਗੇ ਵੀ ਨਾ ਆਇਓ ਟਿਕਟਾਂ ਇਦਾਂ ਹੀ।
ਉਹ ਸੁਣਾ ਦੀ ਚੱਲ।
ਸੁਣਾ
ਰਾਤ ਰਾਤ ਭਰ ਫੋਨ ਤੇ ਗੱਲਾਂ, ਦਿਨ ਭਰ ਚੈਟ ਤੇ ਲੱਗੇ ਰਹਿਣਾ, ਰੁੱਸ ਕੇ ਬਹਿ ਜਾਂਦੀ ਸੀ ਜਿਸ ਦਿਨ ਜਲਦੀ ਬਾਏ ਕਹਿਣਾ। ਉਹੀ ਨੰਬਰ ਉਹੀ ਮੈਸੇਜ ਪਰ ਸਾਨੂੰ ਨਾ ਕਰਦੀ, ਲੱਗਦਾ ਲੱਭ ਲਿਆ ਏ ਮੈਸੇਜ ਪੜ੍ਹਨੇ ਨੂੰ ਨਵਾਂ ਕੋਈ। ਮੈਂ ਕਿਹਾ ਜੀ ਹੁਣ ਟਾਈਮ ਸਾਡੇ ਲਈ ਕਿਉਂ ਨਾ ਕੱਢਦੇ ਓ, ਜਾਂ ਫਿਰ ਮਿਲ ਗਿਆ ਟਾਈਮ ਪਾਸ ਕਰਨੇ ਨੂੰ ਨਵਾਂ ਕੋਈ।
ਲੈ
ਲੈ ਵੀਰ, ਬਸ
ਬਹੁਤ ਵਧੀਆ, ਬਹੁਤ ਵਧੀਆ, ਬਹੁਤ
ਧੰਨ ਕਰਾਤੀ।
ਬਸ।
ਵਧੀਆ।
ਇਹ ਆਉਣ ਵਾਲਾ ਸਿੰਗਰ ਹੈ।
ਕਿਵੇਂ ਲੱਗਿਆ ਜੀ ਗੀਤ? ਸੁਣ ਕੇ ਆਏ ਹੋ ਤੁਸੀਂ? ਹੈਂ? ਸਤਿ ਸ਼੍ਰੀ ਅਕਾਲ ਜੀ।
ਬਾਈ ਮੇਰਾ ਯਤਿਨ ਆ ਨਾਮ।
ਠੀਕ, ਗੀਤ ਸੁਣਦੇ ਹੋ punjabi?
ਨਾ ਬਾਈ।
ਕਿਹੜਾ ਵਧੀਆ ਕਿਹੜਾ ਲੱਗਦਾ ਵੈਸੇ? ਊਂ ਕਦੇ ਕਦਾਈ ਸੁਣਿਆ ਹੋਵੇ ਜੇ।
ਪਤਾ ਨਹੀਂ ਬਾਈ, ਉਹ ਬੈਠਾ ਸਾਡਾ ਬੰਦਾ ਬਿੱਲਾ, ਉਹੀ ਲਾਨਾ ਗੱਡੀ 'ਚ ਵੀ।
ਅੱਛਾ ਅੱਛਾ, ਕਿਹੜਾ ਆਹ ਖੜਿਆ ਜਿਹੜਾ ਮੁੰਡਾ?
ਉਹ ਫਿਰਦਾ ਦੇਖ, ਉਹ ਤੰਗ, ਉਹ ਦੇਖੋ ਤੰਗ ਹੁੰਦਾ ਉਹਦੇ ਨਾਲ, ਆਂਟੀ ਨਾਲ।
ਅੱਛਾ,
ਉਹ ਦੇਖੋ, ਆਂਟੀ ਨੂੰ ਪੁੱਛੋ।
ਕੀ ਨਾਮ ਆ ਵੀਰੇ? ਆ ਜਾਓ ਇੱਧਰ ਆ ਜਾਓ। ਕੀ ਨਾਮ ਕੀ ਹੈ?
ਓਂਕਾਰ ਵੀਰ।
ਓਂਕਾਰ ਵੀਰ, ਠੀਕ ਹੈ।
ਦੁੱਧ ਦਵਾ ਦੇ ਵੀਰ ਆਂਟੀ ਨੂੰ।
ਆ ਜਾਓ, ਆ ਜਾਓ ਇੱਧਰ ਨੂੰ ਆ ਜਾਓ, ਤੰਗ ਕਰ।
ਦੁੱਧ ਦਵਾ ਦੇ ਵੀਰ ਮਰ ਜਾ ਇੱਕ ਮਿੰਟ। ਉਹ ਆਂਟੀ ਵਿਚਾਰੀ ਪਤਾ ਨਹੀਂ ਕੀ ਕੌਣ ਮਰਿਆ ਵਾ ਗੱਲ ਕਰ ਰਹੀ।
ਅੱਛਾ, ਦਾ ਬੰਦਾ ਹੈ।
ਨਾ ਨਾ ਬਾਈ, ਇਹ ਬਹੁਤ ਤੰਗ ਕਰਦੇ ਯਾਰ।
ਹਾਂ, ਉਰੇ ਬਹੁਤ ਤੰਗ ਕਰਦੇ ਨੇ ਨਾ।
ਹੁਣ ਤਾਂ ਬਹੁਤਾ ਹੀ ਹੋ ਗਿਆ। ਚਾਹ ਪੀਣੀ ਵੀ ਦੁੱਬਰ ਕਰਤੀ ਹੁਣ, ਅਸੀਂ ਉੱਠ ਕੇ ਹੀ ਚੱਲੇ ਆ, ਵਿੱਚੇ ਛੱਡ ਕੇ ਉੱਠ ਕੇ ਚੱਲੇ ਆ।
ਹਾਂ, ਸਹੀ ਗੱਲ ਆ। ਉਹ ਵਿੱਚੇ ਆ ਜਾਂਦੇ ਨੇ, ਆਹ ਇੰਟਰਵਿਊ ਦੇ ਵਿੱਚ ਵੀ ਵਿੱਚੇ ਆ ਜਾਂਦੇ ਨੇ ਬੰਦੇ।
ਕਦੇ ਜੁ ਕਦੇ ਜੁੱਤੇ ਸਾਫ਼ ਕਰ ਦੋ, ਕਦੇ ਕੁਛ, ਕਦੇ ਕੁਛ, ਕਦੇ ਕੁਛ।
ਹਾਂ
ਚ- ਚਾਹ ਇੱਕ ਨੂੰ ਕਰਾਈਏ ਤਾਂ ਸੱਤ ਅੱਠ ਹੋਰ ਆਉਣਗੇ।
ਸਹੀ, ਹਾਂ ਆਉਣਗੇ, ਸਹੀ ਸਹੀ ਗੱਲ ਆ।
ਸੱਤ ਅੱਠ ਵੀ ਕਿਉਂ, ਫਿਰ ਤਾਂ ਸਾਰਾ ਹੀ ਲੰਗਾਰੀ ਆ ਜਾਂਦੀ ਆ।
ਇਹ ਤਾਂ ਦੇਖਦੇ ਹੀ ਰਹਿੰਦੇ ਨੇ ਵੀ ਕਿਹੜਾ।
ਅੱਗੇ ਜਿਹੜੇ ਛੋਟੇ ਛੋਟੇ ਜਵਾਕ ਤੁਰੇ ਫਿਰਦੇ ਇਹਨਾਂ ਦੇ, ਉਹਨਾਂ ਨੂੰ ਇੱਕ ਚੀਜ਼ ਖਾਣ ਲਈ ਦੇ ਦਈਏ, ਹੋਰ ਚੜਾਉਂਦੇ ਆ, ਖਾ ਕੇ ਵੀ ਲੈ ਕੇ ਵੀ ਚੜਾਉਂਦੇ ਹੋਰ, ਵੀ ਖਾਣ ਨੂੰ ਵੀ ਦਈਏ ਤੇ ਚੜਾਈਏ ਵੀ ਸਾਨੂੰ ਫਿਰ ਉਹ ਅੱਗੇ ਤੋਂ ਕੀ ਫਾਇਦਾ ਇਹਦਾ ਮਾਹੌਲ।
ਹਾਂ ਹਾਂ, ਅੱਛਾ, ਦੱਸ। ਹਾਂ, ਨਹੀਂ ਇਹ ਦੇਖ ਲਿਆ ਬਹੁਤ, ਇਹ ਚੀਜ਼ ਬਹੁਤ ਗਲਤ ਆ ਉਰੇ।
ਇਹਦਾ ਬਾਈ ਬਹੁਤ ਗਲਤ ਆ। ਹਲੇ ਸਖਤਾਈ ਨਹੀਂ ਨਾ ਹੋਈ, ਹਲੇ ਨਾਕਾ ਲੱਗੂਗਾ ਥੋੜੀ ਦੇਰ ਚ, ਫਿਰ ਸਾਰੇ ਸਾਫ਼ ਹੋ ਜੂਗੇ ਇੱਥੋਂ, ਸਾਫ਼ ਇੱਥੋਂ।
ਹਾਂ, ਅੱਛਾ, ਫੇਰ ਫੇਰ ਸਾਫ ਹੈ। ਅੱਛਾ,
ਇਹ ਇਹਨਾਂ ਕਰਕੇ ਜ਼ਿਆਦਾ ਸਖਤਾਈ ਹੋਈ, ਕੁਝ ਹੁੱਲੜਬਾਜੀ ਹੁਣ ਤਾਂ ਘਟ ਗਈ ਬਹੁਤ, ਪਹਿਲਾਂ ਬਹੁਤ ਜ਼ਿਆਦਾ ਹੁੰਦੀ ਸੀ, ਬਹੁਤ ਜ਼ਿਆਦਾ।
ਹਾਂ, ਪਹਿਲਾਂ ਜ਼ਿਆਦਾ ਹੁੰਦੀ ਸੀ। ਹਾਂ, ਪਹਿਲਾਂ ਵੀਡੀਓ ਬਹੁਤ ਵਾਇਰਲ ਹੁੰਦੀਆਂ ਸੀ ਉਰੇ ਦੀਆਂ ਨਾ।
ਹੁਣ ਉਦਣ ਪਰਸੋਂ ਚੌਥੇ ਜੀ ਨਵੇਂ ਸਾਲ ਨੂੰ ਐਕਸੀਡੈਂਟ ਹੋਇਆ ਉੱਥੇ ਸਾਹਮਣੇ ਹੀ।
ਉਹ ਗੱਡੀ ਪਲਟੀ ਆ ਜਿਹੜੀ?
ਹਾਂ, ਗੱਡੀ ਪਲਟੀ ਨਹੀਂ, ਇੱਥੋਂ ਗਈ ਆ ਉੱਲੜ ਕੇ ਉੱਥੇ ਤਾਈਂ।
ਅੱਛਾ,
ਮੋਟਰਸਾਈਕਲ ਵਾਲੇ ਦੇ ਚਲੋ ਬਚਾਅ ਹੋ ਗਿਆ ਵਿਚਾਰੇ ਦਾ। ਪਰ ਨਾ, ਜੋਮੈਟੋ ਵਾਲਾ ਸੀਗਾ ਮ- ਜਿਹੜਾ ਡਰਾਈਵਰ ਸੀਗਾ।
ਨਾਲੇ ਕਹਿੰਦੇ ਬਜ਼ੁਰਗ ਦੀ ਕੋਈ ਉਹ 'ਚ। ਅੱਛਾ ਅੱਛਾ। punjabi ਗੀਤ ਸੁਣਦੇ ਹੋ?
ਨਹੀਂ।
ਸੁਣਦੇ ਨਹੀਂ? ਕਿਉਂ? ਠੀਕ ਆ। punjabi ਗੀਤ ਸੁਣਦੇ ਹੋ?
ਹਾਂਜੀ।
ਕਿਹੜਾ ਵਧੀਆ ਲੱਗਦਾ ਜ਼ਿਆਦਾ?
ਜ਼ਿਆਦਾ ਤਾਂ ਹੁਣ ਸਾਰੇ ਵਧੀਆ ਲੱਗਦੇ ਜੀ।
ਸਾਰੇ ਇਕੱਠੇ ਸੁਣ ਲੈਂਦੇ ਹੋ?
ਹਾਂਜੀ ਹਾਂਜੀ।
ਜ਼ਿਆਦਾ ਇੱਕ ਤਾਂ ਕੋਈ ਜ਼ਿਆਦਾ ਪਸੰਦ ਹੋਊਗਾ।
ਬਸ ਜਿਹੜੇ ਵਧੀਆ ਲੱਗਦੇ ਸੌਂਗ ਉਹੀ ਗਣੇ ਸੁਣੀ ਦੇ।
ਕੋਈ ਇੱਕ ਨਹੀਂ ਸੁਣਦੇ ਆ।
ਹਾਂਜੀ।
ਜਿਵੇਂ ਮੰਨ ਲਓ ਤੁਹਾਡੇ ਕੋਲ ਪੰਜ ਸੱਤ ਮਿੰਟ ਦਾ ਟਾਈਮ ਹੋਵੇ, ਗੀਤ ਸੁਣਨਾ ਹੋਵੇ, ਕਿਹੜਾ ਸੁਣੋਗੇ ਫਿਰ?
ਜਿਹੜਾ ਆ ਗਿਆ ਵਧੀਆ ਉੱਪਰ ਆ ਗਿਆ YouTube 'ਤੇ, ਉਹੀ ਟਰੈਂਡਿੰਗ 'ਚ ਚੱਲ ਰਿਹਾ ਹੋਇਆ।
ਅੱਛਾ, ਠੀਕ ਹੈ। ਤੇ ਹੁਣ ਤੱਕ ਮਤਲਬ ਜਿੰਨੇ ਗੀਤ ਆਏ ਨੇ ਆਪਣੇ ਹਨਾ, ਜ- ਜਿਹੜੇ ਵੀ ਸਿੰਗਰਾਂ ਦੇ ਚੱਲੇ ਨੇ, ਬਹੁਤ ਜ਼ਿਆਦਾ ਹਿੱਟ ਹੋਏ ਨੇ ਜਿਹੜੇ, ਜੇ ਤੁਹਾਨੂੰ ਮੌਕਾ ਮਿਲਦਾ ਉਹਨਾਂ 'ਚੋਂ ਕੋਈ ਇੱਕ ਗੀਤ ਗਾਉਣ ਦਾ, ਤੁਸੀਂ ਕਿਹੜਾ ਗੀਤ ਗਾਉਣਾ ਸੀ?
ਹਾਂਜੀ। ਸਰ ਮੈਂ ਗਾਉਂਦਾ ਇੰਨਾ ਸ਼ੌਂਕ ਨਹੀਂ।
ਅੱਛਾ, ਨਹੀਂ ਵੈਸੇ ਜੇ ਸਿੰਗਰ ਹੁੰਦੇ ਤੁਸੀਂ, ਵੈਸੇ ਸੋਚ ਲਓ, ਜਿਵੇਂ ਉਹ ਹਿਸਾਬ 'ਚ ਨਹੀਂ ਹੁੰਦਾ ਸੀ, ਮੰਨ ਲਓ।
ਸੁਣਦਾ ਇੰਨਾ ਮੈਂ, ਗਾਉਂਦਾ ਨਹੀਂ ਗਾ ਇੰਨਾ। ਮੈਂ ਸਰ ਜਿਹੜਾ ਟਰੈਂਡਿੰਗ 'ਚ ਕੋਈ ਚੱਲਦਾ ਹੋਇਆ ਉਹੀ, ਜੋ ਹੋਇਆ ਰਿਪੀਟ ਚੱਲਦਾ ਹੋਇਆ ਟਰੈਂਡਿੰਗ ਦੇ ਵਿੱਚ ਉਹੀ ਸੁਣੂ।
ਉਹੀ ਚੱਲਣਾ ਸੀ।
ਹਾਂਜੀ।
ਠੀਕ ਹੈ। ਕਿਹੜਾ ਚੱਲਦਾ ਟ੍ਰੈਂਡਿੰਗ 'ਚ ਵੈਸੇ?
ਹੁਣ ਆਏ ਤਾਂ ਬਹੁਤ ਚੱਲ ਰਹੇ ਆ ਟਰੈਂਡਿੰਗ ਦੇ ਵਿੱਚ।
ਕਿੱਥੇ ਦੇ ਰਹਿਣੇ ਵਾਲੇ ਹੋ ਤੁਸੀਂ ਵੈਸੇ?
ਕ ਮੈਂ ਮੋਗਾ ਧਰਮਕੋਟ ਤੋਂ।
ਇੱਥੇ ਫਿਰ ਕਿੱਥੇ ਉਰੇ ਹੀ ਰਹਿੰਦੇ ਹੋ?
ਹਾਂਜੀ, ਇੱਥੇ ਰਾਏਪੁਰ ਖੁਰਦ ਰਹਿੰਦਾ ਜੀ।
ਠੀਕ ਹੈ।
ਰੈਂਟ 'ਤੇ।
ਇਕੱਲੇ ਹੀ ਰਹਿੰਦੇ ਹੋ?
ਨਹੀਂ, ਹੋਰ ਵੀ ਹੈਗੇ ਮੁੰਡੇ ਪਿੰਡ ਦੇ।
ਤੇ ਪਿੰਡ ਦੇ ਹੀ?
ਹਾਂਜੀ।
ਠੀਕ ਹੈ, ਵਧੀਆ ਚੱਲੀ ਜਾਂਦਾ।
ਹਾਂਜੀ ਹਾਂਜੀ ਵਧੀਆ।
ਠੀਕ ਹੈ, ਫਿਰ ਪਿੰਡ ਕਿਵੇਂ ਗੇੜਾ ਮਾਰਦੇ ਹੋ, ਕਿੰਨੇ ਟਾਈਮ ਬਾਅਦ?
ਬਸ ਜਾਣਾ ਹੀ ਹੈ ਜੀ ਕੱਲ੍ਹ ਨੂੰ।
ਅੱਛਾ, ਕਿੰਨਾ ਟਾਈਮ ਹੋ ਗਿਆ ਆਇਆਂ ਨੂੰ?
ਹਾਂਜੀ ਹਾਂਜੀ। ਦੋ ਕੁ ਮਹੀਨੇ ਹੋਏ ਆਏ ਨੂੰ।
ਹਜੇ ਕੱਲ੍ਹ ਨੂੰ ਜਾਣਾ ਜ਼ਿਆਦਾ?
ਹਾਂਜੀ।
ਅੱਛਾ, ਠੀਕ ਹੈ। ਕਿੰਨਾ ਟਾਈਮ ਲਾ ਕੇ ਆਵੋਗੇ ਫਿਰ?
ਬਸ ਦੋ ਤਿੰਨ ਦਿਨ ਲਾ ਕੇ ਆ ਜਾਊਂਗਾ।
ਠੀਕ ਹੈ, ਚਲੋ ਵਧੀਆ ਜੀ।
ਹਾਂਜੀ।
ਕੀ ਨਾਮ ਹੈ ਵੀਰੇ?
ਚਰਨਦੀਪ ਜੀ।
ਫੇਵਰੇਟ ਸਿੰਗਰ ਕੌਣ ਹੈ ਤੁਹਾਡਾ ਜੀ?
ਫੇਵਰੇਟ ਅਸੀਂ ਆ ਜੀ ਆਪਣੇ।
ਆਪ ਹੀ ਹੋ? ਗਾਉਂਦੇ ਹੋ?
ਇਹ ਆ ਜੀ, ਆਹ ਗਾਉਂਦਾ ਮੁੰਡਾ ਵਧੀਆ।
ਤੁਸੀਂ ਗਾਉਂਦੇ?
ਨਹੀਂ ਨਹੀਂ, ਮੈਂ ਗਾਉਂਦਾ ਨਹੀਂ, ਐਵੇਂ ਮਾਰਦਾ ਜੀ।
ਝੂਠ ਨਾ ਬੋਲ, ਝੂਠ ਨਾ।
ਕਿਹੜਾ ਫੇਵਰੇਟ ਸਿੰਗਰ ਕੌਣ ਹੈ ਤੁਹਾਡਾ?
ਸਰਤਾਜ ਹੈ ਭਾਜੀ।
ਠੀਕ ਹੈ। ਜ਼ਿਆਦੇ ਰਿਪੀਟ ਤੇ ਕਿਹੜਾ ਗੀਤ ਸੁਣਦੇ ਹੋ ਹੁਣ ਅੱਜ ਕੱਲ੍ਹ?
ਅੱਜ ਕੱਲ੍ਹ ਨਹੀਂ ਮੈਂ ਸੁਣਦਾ ਵੈਸੇ, ਮਤਲਬ ਉਹਨੂੰ ਸੁਣਦਾ, ਹਾਂਜੀ।
ਹਮੇਸ਼ਾ ਹੀ? ਠੀਕ ਹੈ। ਤੁਸੀਂ ਜੀ?
ਮੈਂ ਸੁਣਦਾ ਹੀ ਨਹੀਂ ਗੀਤ।
ਗੀਤ ਹੀ ਨਹੀਂ ਸੁਣਦੇ? ਫਿਰ ਕੀ ਸੁਣਦੇ ਹੁੰਦੇ ਹੋ?
ਮੈਂ ਰੱਬ ਦਾ ਨਾਮ ਸੁਣੀਦਾ ਬਸ,
ਹੈਂ?
ਇਹ
ਰੱਬ ਦਾ ਨਾਮ।
ਲੈ ਵਾਹ ਜੀ ਵਾਹ,
ਇਹ ਜ਼ਿਆਦਾ ਕੀਰਤਨ ਸੁਣਦਾ।
ਵਾਹਿਗੁਰੂ ਵਾਹਿਗੁਰੂ।
ਸੱਚੀ ਹੋ? ਚਲ ਬਹੁਤ ਵਧੀਆ ਗੱਲ ਆ ਵੀਰੇ ਫਿਰ ਤਾਂ, ਧੰਨਵਾਦ ਜੀ।
ਹਾਂਜੀ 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 ਹਾਂਜੀ। ਓਕੇ ਜੀ।
ਇਹ ਸੀ ਇੱਥੇ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਤੇ ਤੁਹਾਡਾ ਫੇਵਰੇਟ ਸਿੰਗਰ ਕੌਣ ਹੈ, ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜਿਵੇਂ ਪਹਿਲਾਂ ਤੁਹਾਡੇ ਤੱਕ ਉਪਰਾਲੇ ਲੈ ਕੇ ਆਉਂਦੇ ਆ, ਉਹ ਤਾਂ ਲੈ ਕੇ ਆਉਂਦੇ ਰਹਾਂਗੇ। ਇੱਕ ਹਲਕਾ ਫੁਲਕਾ ਜਿਹਾ entertainment ਵੀਡੀਓ ਤੁਹਾਡੇ ਤੱਕ ਲੈ ਕੇ ਆਏ ਸੀ। ਸੋ ਕਿਵੇਂ ਲੱਗਿਆ ਵੀਡੀਓ ਜ਼ਰੂਰ ਕਮੈਂਟ ਕਰਕੇ ਦੱਸਿਓ ਇਸ ਬਾਰੇ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦੀ ਜੀ, ਧੰਨਵਾਦ।